ਇਸ ਵਕਤ ਵਿਜੇ ਸਾਂਪਲਾ ਜੀ ਮੇਰੇ ਨਾਲ ਨੇ। ਸਾਂਪਲਾ ਜੀ, ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, SC Scholarship ਦੀ ਗੱਲ ਕੀਤੀ ਜਾ ਰਹੀ ਹੈ। ਕੱਲ ਹਰਪਾਲ ਚੀਮਾ ਨੇ, ਜਿਹੜੇ ਵਿੱਤ ਮੰਤਰੀ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਆਰੋਪ ਇਹ ਲਾਏ ਕਿ ਕੇਂਦਰ ਸਰਕਾਰ ਪੈਸੇ ਨਹੀਂ ਦਿੰਦੀ ਪਈ। ਪ੍ਰੈਸ ਕਾਨਫਰੰਸ ਤੁਸੀਂ ਕਹਿ ਰਹੇ ਹੋ ਕਿ ਅਸੀਂ ਪੈਸੇ ਦਿੱਤੇ ਨੇ। ਮਾਮਲਾ ਕੀ ਹੈ ਸਾਰਾ?
ਇਹੀ ਹੈ ਕਿ ਜਿਹੜੇ ਚੀਮਾ ਸਾਹਿਬ ਹੈ, ਉਹ ਝੂਠ ਬੋਲਦੇ ਆ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ, ਔਰ ਇੱਕ ਮੰਤਰੀ ਸਰਕਾਰ ਦੇ ਵਿੱਚ ਹੁੰਦਾ ਹੋਇਆ ਔਰ ਬਿਨਾਂ ਤੱਥਾਂ ਤੋਂ ਉਹ ਗੱਲ ਕਰੇ, ਉਹ ਬੜਾ ਹਾਸੋਹਾਣਾ ਜਿਹਾ, ਔਰ ਉਹਦੇ ਉਹਦੇ ਨਾਲ ਉਹ ਕਾਬਲੀਅਤ ਦੇ ਉੱਤੇ ਵੀ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਲੱਗਦਾ ਜਦੋਂ ਕੋਈ ਇੱਕ ਜ਼ਿੰਮੇਵਾਰ ਵਿਅਕਤੀ ਹਵਾ 'ਚ ਗੱਲਾਂ ਕਰੇ ਕਿ ਅਸੀਂ ਬੀੜਾ ਚੱਕਿਆ ਕਿ ਅਸੀਂ ਕਰ ਰਹੇ ਹਾਂ, ਬਾਕੀ ਤਾਂ ਹੈ ਹੀ ਕੋਈ ਨਹੀਂ, ਦੁਨੀਆ ਤੇ ਜਹਾਨ ਤੇ ਬੰਦਾ ਹੀ ਕੋਈ ਨਹੀਂ ਰਹਿ ਗਿਆ। ਇਹ ਕਹਿਣਾ ਜਿਹੜਾ ਗਲਤ ਹੈ। ਔਰ ਇਹਦੇ ਲਈ ਅਸੀਂ ਲੋਕਾਂ ਨੂੰ ਇਸੇ ਕਰਕੇ ਤੁਹਾਡੇ ਮਾਧਿਅਮ ਦੇ ਨਾਲ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸਾਰੇ ਪੈਸੇ ਜਿਹੜੇ ਆ ਉਹ ਜਿਹੜੇ ਆ ਉਹਨਾਂ ਨੂੰ ਦਿੱਤੇ ਆ, ਚਾਹੇ ਉਹ ਸਤਾਰਾਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਡਾਟਾ, ਈਵਨ then ਵੀਹ ਦੇ ਵਿੱਚ ਤਾਂ ਸੂਬਾ ਸਰਕਾਰ ਨੇ ਆਪ ਮੰਨਿਆ ਕਿ ਸਾਡੇ ਕੋਲ ਪੈਸੇ ਤੁਹਾਡੇ ਫਾਲਤੂ ਆਏ ਹੋ ਆ, ਔਰ ਉਹ ਪੈਸੇ ਕੱਟ ਕੇ ਬਾਕੀ ਅਗਲੇ ਦਿੱਤੇ ਅਸੀਂ।
ਤੁਸੀਂ ਲੈਟਰ ਵੀ ਦਿਖਾਏ ਨੇ ਪ੍ਰੈਸ।
ਹਾਂ, ਲੈਟਰ ਦਿਖਾਏ ਨੇ, ਔਰ ਮੈਂ ਪਹਿਲਾਂ ਵੀ ਇਹਦੇ ਇਸ ਵਿਸ਼ੇ ਦੇ ਉੱਤੇ ਤਾਂ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰ ਚੁੱਕਾ। ਮੈਨੂੰ ਪਤਾ ਕਿ ਯੂਟੀ ਦੇ ਉੱਤੇ ਵਿੱਚ ਮੈਂ ਇਸੇ ਵਿਸ਼ੇ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਸੀ।
ਪਰ ਗੱਲ ਤਾਂ ਉਹੀ ਹੈ ਨਾ, ਤੁਸੀਂ ਕਹਿ ਰਹੇ ਹੋ ਪੈਸੇ ਭੇਜੇ ਨੇ, ਉਹ ਕਹਿੰਦੇ ਪੈਸੇ ਆਏ ਨਹੀਂ ਸਾਡੇ ਕੋਲ, ਤਾਂ ਪੈਸੇ ਕਿੱਥੇ ਗਏ?
ਦੇਖੋ, ਗੱਲ ਇਦਾਂ ਹੈ ਗੱਲ ਇਦਾਂ ਹੈ ਕਿ ਇਹ ਆਦਮੀ ਦੇ ਜ਼ਿੰਮੇਵਾਰੀ ਦੀ ਹੁੰਦੀ ਹੈ। ਇਹ ਸਮਝਦੇ ਕਿ ਬਾਰ-ਬਾਰ ਬਾਰ-ਬਾਰ ਝੂਠ ਬੋਲਣ ਦੇ ਨਾਲ, ਉਹ ਕਹਿੰਦੇ ਹੁੰਦੇ ਗਾਂ ਨੂੰ ਵੀ ਕਈ ਵਾਰੀ ਕੁੱਤਾ ਬਣਾਉਂਦੇ ਹੁੰਦੇ ਨਾ, ਕਹਾਣੀ ਪੜ੍ਹੀ ਅਸੀਂ, ਬਸ ਉਹ ਝੂਠ ਬਾਰ-ਬਾਰ ਬੋਲੀ ਜਾਣਗੇ ਤੇ ਉਹ ਉਹਦੇ ਨਾਲ ਜੇ ਸ਼ਾਇਦ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਅਸੀਂ ਵੀ ਪੂਰੀ ਤਰ੍ਹਾਂ ਜਿਹੜੇ ਅਵੇਅਰ ਆ, ਉਹਨਾਂ ਦਾ ਜਵਾਬ ਦੇਣ ਨੂੰ ਤਿਆਰ ਹਾਂ।
ਅੱਛਾ, ਮੇਰਾ ਆਹੀ ਆਹੀ ਸਵਾਲ ਹੈ ਸਭ ਤੋਂ ਵੱਡਾ। ਸਰਕਾਰ ਨਵੀਂ ਬਣ ਗਈ, ਤੀਜੀ ਵਾਰ ਮੋਦੀ ਸਰਕਾਰ, ਹੁਣ ਕੇਂਦਰ 'ਚ ਸਰਕਾਰ ਬੀਜੇਪੀ ਦੀ ਹੈ, ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਪੰਜਾਬ 'ਚ, ਤਾਲਮੇਲ ਬੈਠਦਾ ਨਹੀਂ, ਪਿਸਦੇ ਲੋਕ ਨੇ। ਹੁਣ ਦਲਿਤ ਸਮਾਜ ਦੇ ਜਿਹੜੇ ਬੱਚੇ ਨੇ, ਉਹ ਉਹਨਾਂ ਨੇ ਸਕਾਲਰਸ਼ਿਪ ਚਾਹੀਦੀ ਹੈ, ਉਹ ਮਿਲੇਗੀ ਨਹੀਂ ਪੂਰੇ ਤਰੀਕੇ ਨਾਲ, ਕਿਉਂਕਿ ਤੁਸੀਂ ਕਹਿ ਰਹੇ ਹੋ ਢਾਈ ਲੱਖ ਬੱਚਾ ਕਿਹਾ ਸੀ, ਇੱਕ ਲੱਖ ਸਤਾਰਾਂ ਹਜ਼ਾਰ ਬੱਚੇ ਨੂੰ ਜਿਹੜੀ ਸਕਾਲਰਸ਼ਿਪ ਮਿਲੀ ਹੈ, ਸਾਰਿਆਂ ਨੂੰ ਮਿਲੀ ਨਹੀਂ ਹੈਗੀ। ਤਾਂ ਫਿਰ ਕਿਵੇਂ ਕਰੇ?
ਨਹੀਂ, ਉਹਨਾਂ ਨੇ ਕਿਹਾ, ਅਸੀਂ
ਫਿਰ ਅੱਗੇ ਇਹ ਇਕੱਲਾ ਮੁੱਦਾ ਨਹੀਂ, ਬਹੁਤ ਸਾਰੇ ਮੁੱਦੇ ਨੇ, ਲੋਕ ਤਾਂ ਪਿਸਦਾ ਮੂਲ ਹੋ ਰਹੇ ਨੇ।
ਮੈਂ ਦੱਸ ਰਿਹਾ ਕਿ ਅਸੀਂ ਜਿਹੜਾ ਕੇਂਦਰ ਨੇ ਕੀਤਾ ਉਹ ਢਾਈ ਲੱਖ ਬੱਚੇ ਦਾ ਹੀ ਦਿੱਤਾ ਆ। ਇਹਨਾਂ ਨੇ ਕਿਹਾ ਕਿ ਇੱਕ ਲੱਖ ਸਤਾਰਾਂ ਦੇ ਅਸੀਂ ਇਕਾਨਵੇਂ ਕਰੋੜ ਦਿੱਤੇ। ਅਸੀਂ ਤਾਂ ਜਿਹੜਾ ਦਿੱਤੇ ਆ, ਜਿਹੜੇ ਮੈਂ ਦੱਸਿਆ ਤੁਹਾਨੂੰ ਡਾਟੇ, ਉਹ ਮੈਂ ਤਾਂ ਡਾਟਾ ਬਕਾਇਦਾ ਤੁਹਾਨੂੰ ਕਾਪੀ ਵੀ ਕਹੂੰਗੇ ਤਾਂ ਦੇ ਦਿਆਂਗਾ, ਪਰ ਉਹ ਸਾਰਾ ਅਸੀਂ ਢਾਈ ਲੱਖ ਰੁਪਏ ਦੇ ਬੱਚਿਆਂ ਦੇ ਹਿਸਾਬ ਨਾਲ ਹੀ, ਅਲੱਗ-ਅਲੱਗ ਬੱਚਿਆਂ ਦੇ ਹਿਸਾਬ ਨਾਲ ਪੇ ਕੀਤੇ ਆ। ਇਹਨਾਂ ਨੇ ਇੱਕ ਲੱਖ ਸਤਾਰਾਂ ਹਜ਼ਾਰ ਜਿਹੜਾ ਦੇ ਦਿੱਤੇ ਆ, ਉਹ ਇਹਨਾਂ ਦੀ ਗੱਲ। ਦੂਸਰੀ ਰਹੀ ਗੱਲ ਤਾਲਮੇਲ ਦੀ, ਇਹ ਤਾਂ ਦੇਖੋ ਜਿੰਨਾ ਚਿਰ ਇਹ ਸੱਚ ਨਹੀਂ ਬੋਲਦੇ ਓਨਾ ਚਿਰ ਜਿਹੜਾ ਅਵਿਸ਼ਵਾਸ ਰਹਿਣਾ ਹੈ।
ਚੈਲੰਜ ਕਿਵੇਂ ਰਹੇਗਾ ਅੱਗੇ? ਅੱਗੇ ਕੰਮ ਕਿਵੇਂ ਕਰੋਗੇ? ਬੜੇ ਸਾਰੇ ਮੁੱਦੇ ਨੇ।
ਹਕੀਕਤ ਦੇ ਵਿੱਚ ਜੇ ਕੇਂਦਰ ਚੋਂ ਕੋਈ ਪੈਸਾ ਆਇਆ ਤਾਂ ਉਹਨੂੰ ਕਹਿਣਾ ਚਾਹੀਦਾ ਕਿ ਅਸੀਂ ਲਿਆ। ਉਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਆਪਣੀਆਂ ਰਾਜਨੀਤਿਕ ਰੋਟੀਆਂ ਤਾਂ ਸੇਕ ਲਓਗੇ, ਪਰ ਬਾਕੀ ਜਨਤਾ ਦਾ ਬਹੁਤ ਵੱਡਾ ਨੁਕਸਾਨ ਕਰੋਗੇ, ਲੋਕਾਂ ਨੂੰ ਗੁੰਮਰਾਹ ਕਰ ਦਿਓਗੇ। ਗੁੰਮਰਾਹ ਤੇ ਇਹ ਵੀ ਕਹੀ ਜਾਂਦੇ ਸੀ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਵਾਂਗੇ, ਹਜ਼ਾਰ ਰੁਪਈਆ ਬੀਬੀਆਂ ਨੂੰ ਦੇਵਾਂਗੇ, ਉਹ ਤਾਂ ਹਾਲੇ ਤੱਕ ਨਹੀਂ ਦਿੱਤਾ। ਹੁਣ ਕਹਿੰਦੇ ਵੋਟਾਂ 'ਚ ਪੁੱਛਦੇ, ਕਹਿੰਦੇ ਗਿਆਰਾਂ ਸੌ ਦੇ ਦੇਵਾਂਗੇ।
ਬੀਬੀਆਂ ਤੋਂ ਯਾਦ ਆਇਆ, ਕੰਗਨਾ ਰਣੌਤ ਨੂੰ ਥੱਪੜ ਮਾਰ ਦਿੱਤਾ ਗਿਆ ਇੱਕ ਕਾਂਸਟੇਬਲ ਵੱਲੋਂ ਸੀਆਈਐਸਐਫ ਦੀ, ਉੱਥੇ ਕੀ ਕਹੋਗੇ? ਹੁਣ ਜਾਂਚ ਕਮੇਟੀ ਬਿਠਾਤੀ ਹੈ ਮੋਹਾਲੀ ਪੁਲਿਸ ਨੇ।
ਦੇਖੋ, ਗੱਲ ਇਦਾਂ ਹੈ ਕਿ ਜੋ ਹੋਇਆ ਉਹਦੀ ਨਿੰਦਾ ਕਰਨੀ ਚਾਹੀਦੀ ਹੈ, ਔਰ ਜਿਹੜੇ ਬੰਦੇ ਸਪੋਰਟ ਕਰਦੇ ਆ ਉਹ ਗਲਤ ਕਰ ਰਹੇ ਨੇ।
ਕਿਉਂਕਿ ਉਹ ਜਿਹੜੀ ਇੱਕ ਯੂਨੀਫਾਰਮ 'ਚ ਸੀ ਔਰ ਯੂਨੀਫਾਰਮ 'ਚ ਹੁੰਦਿਆਂ ਹੋਇਆਂ ਉਹਨੂੰ ਆਪਣਾ ਕਰਤੱਵ ਨਿਭਾਉਣਾ ਚਾਹੀਦਾ। ਉਸ ਵੇਲੇ ਉਹ ਜਿਹੜੀ ਇੱਕ ਸੁਰੱਖਿਆ ਕਰਮਚਾਰੀ ਸੀ, ਉਹਨੇ ਰੱਖਿਆ ਕਰਨੀ ਹੈ, ਨਾ ਕਿ ਕਿਸੇ ਬਾਹਰ ਦੀ ਪਬਲਿਕ ਦੀਆਂ ਗੱਲਾਂ ਦਾ ਉਹਨੇ ਕੋਈ ਵਿਰੋਧ ਕਰਨਾ ਹੈ। ਉਹਦਾ ਇਹ ਫਰਜ਼ ਹੀ ਨਹੀਂ ਬਣਦਾ। ਜੇ ਫਰਜ਼ ਬਣਦਾ ਤਾਂ ਉਹ ਪਹਿਲਾਂ ਹੀ ਆਪਣੀ ਜੇ ਛੱਡੇ ਤੋਂ ਉੱਧਰ ਜਾ ਕੇ ਬੈਠ ਜਾਵੇ। ਪਰ ਇੱਕ ਜਦੋਂ ਯੂਨੀਫਾਰਮ ਪਾ ਲੈਂਦੇ, ਉਹਦਾ ਇੱਕ ਕਰਤੱਵ ਜਿਹੜਾ ਬਣਦਾ ਕਿ ਜਿਹੜਾ ਆਇਆ ਉਹਨੂੰ ਸੁਰੱਖਿਆ ਦੇਣੀ ਹੈ, ਨਾ ਕਿ ਦਿਲ 'ਚ ਨਫ਼ਰਤ ਪਾ ਕੇ ਤੇ ਸੁਰੱਖਿਆ ਕਿੱਦਾਂ ਦਿੱਤੀ ਜਾ ਸਕਦੀ ਹੈ। ਸੋ ਜਿਹੜੇ ਉਹਨਾਂ ਨੂੰ ਹਮਾਇਤ ਕਰ ਰਹੇ ਆ, ਉਹ ਜਿਹੜਾ ਆ ਇਹ ਪੰਜਾਬ ਦਾ ਫਾਇਦਾ ਨਹੀਂ, ਨੁਕਸਾਨ ਕਰ ਰਹੇ ਨੇ। ਔਰ ਇਹ ਅਗਰ ਪਿਛੋਕੜ 'ਚ ਦੇਖ ਲਓ ਕਿ ਜੇ ਇਸ ਤਰ੍ਹਾਂ ਦੀਆਂ ਹਕੀਕਤ ਜਦੋਂ ਹਰਕਤਾਂ ਜ਼ਿਆਦਾ ਵੱਧਦੀਆਂ ਤਾਂ ਲੋਕਾਂ 'ਚ ਪੰਜਾਬ ਦੇ ਪ੍ਰਤੀ ਵਿਸ਼ਵਾਸ ਘਟ ਰਿਹਾ, ਜਿਹਦੇ ਕਰਕੇ ਅੱਜ ਕੋਈ ਇਨਵੈਸਟਮੈਂਟ ਨਹੀਂ ਆ ਰਹੀ। ਅੱਜ ਕੱਲ੍ਹ ਕੱਲ੍ਹ ਨੂੰ ਬੱਚਿਆਂ ਨੂੰ ਕੋਈ ਜਿਹੜੇ ਰੁਜ਼ਗਾਰ ਦੇ ਸਾਧਨਾਂ ਦੇ ਉੱਤੇ ਰੋਕ ਲੱਗਦੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਕਹਿ ਦਈਏ ਕਿ ਜੇ ਤਾਂ ਬੰਦਾ ਡਿਊਟੀ ਨਾ ਕਹੀ ਦਵੇ, ਉਹਨੂੰ ਆਪਾਂ ਬਹਾਦਰ ਕਹਿਣ ਲੱਗ ਪਈਏ, ਇਹ ਠੀਕ ਨਹੀਂ ਹੈ। ਕਿਸਾਨਾਂ ਦਾ ਮੁੱਦਾ ਅਲੱਗ ਹੈ, ਉਸ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਮੁੱਦਾ ਉੱਠਣਾ ਹੀ ਗਲਤ ਹੈ, ਕਿਉਂਕਿ ਉਹ ਇੱਕ ਯੂਨੀਫਾਰਮ ਪਾ ਕੇ ਬੈਠੀ ਹੈ ਔਰ ਉੱਥੇ ਮੁੱਦਾ ਚੁੱਕਣਾ ਹੀ ਗਲਤ ਹੈ। ਇਸ ਕਰਕੇ ਜਿਹੜੇ ਉਹਨੂੰ ਸਪੋਰਟ ਕਰ ਰਹੇ, ਉਹ ਦੇਸ਼ ਦੇ ਲਈ ਵੱਡਾ ਨੁਕਸਾਨ ਕਰ ਰਹੇ ਨੇ ਔਰ ਉਹਦੇ ਹਮਾਇਤ ਤਾਂ ਕਰਕੇ ਉਹਦੀ ਵਾਹ ਵਾਹ ਤਾਂ ਖੱਟ ਲੈਣਗੇ, ਪਰ ਹਕੀਕਤ 'ਚ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋ ਰਿਹਾ, ਲੋਕ ਵਿਸ਼ਵਾਸ ਨਹੀਂ ਕਰਨਗੇ। ਕੱਲ੍ਹ ਨੂੰ ਜਿਹੜੀ ਸੁਰੱਖਿਆ ਕਰਮੀਆਂ ਨੂੰ ਵੀ ਤੁਸੀਂ ਸ਼ੱਕ ਦੀ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਪਓਗੇ, ਫਿਰ ਤੁਸੀਂ ਕਹਿਣਾ ਦੇਖੋ ਜੀ ਇਹ ਇੱਦਾਂ ਕਰਦੇ ਆ। ਭਾਵ ਇਹਦੇ 'ਚ ਕੋਈ ਮੱਥੇ ਤੇ ਤਾਂ ਲਿਖਿਆ ਨਹੀਂ ਹੁੰਦਾ, ਪਰ ਕੀ ਪਤਾ ਕੌਣ ਕੀ ਕਰ ਰਿਹਾ। ਸੋ ਇਸ ਕਰਕੇ ਬਹੁਤ ਵੱਡਾ ਨੁਕਸਾਨ ਜਿਹੜਾ ਆ ਉਹ ਪੰਜਾਬ ਦਾ ਪਹਿਲਾਂ ਹੀ ਹੋ ਚੁੱਕਾ, ਹੋਰ ਨੁਕਸਾਨ ਕਰਨ ਦੀ ਲੋੜ ਨਹੀਂ। ਜਿਹੜਾ ਕੰਮ ਤੁਹਾਨੂੰ ਦਿੱਤਾ ਆ, ਹੁਣ ਤੁਸੀਂ ਪੱਤਰਕਾਰ ਆ, ਜਦੋਂ ਜੇ ਤੁਸੀਂ ਫੌਜ ਦੇ ਨਾਲ ਜਾ ਕੇ ਫੌਜੀਆਂ ਦੇ ਗੱਲ ਕਰਨ ਲੱਗ, ਦੂਸਰੀ ਕਰਨ, ਸਵਾਲ ਕਰਨਾ ਤੁਹਾਡਾ ਫਰਜ਼ ਆ, ਪਰ ਹੱਥੋਂ ਪਾਈ ਕਰਨਾ ਤੁਹਾਡਾ ਫਰਜ਼ ਨਹੀਂ ਹੋ ਸਕਦਾ। ਸੋ ਇਹ ਕਿ ਹਰੇਕ ਦੀ ਇੱਕ ਲਿਮਿਟੇਸ਼ਨ ਆ, ਉਸ ਲਿਮਿਟ 'ਚ ਰਹਿ ਕੇ ਹੀ ਆਪਣਾ ਕੰਮ ਕਰਨਾ ਚਾਹੀਦਾ।
ਰਵਨੀਤ ਬਿੱਟੂ ਨੂੰ ਲੈ ਕੇ ਕੀ ਕਹੋਗੇ? ਬੜੇ ਸਾਰੇ ਸੀਨੀਅਰ ਲੀਡਰ ਸੀਗੇ ਹੋਰ ਵੀ ਬੀਜੇਪੀ 'ਚ, ਪੁਰਾਣੇ ਲੀਡਰ ਸੀਗੇ, ਉਹਨਾਂ ਨੂੰ ਇਗਨੋਰ ਕਰਕੇ ਰਵਨੀਤ ਬਿੱਟੂ ਨੂੰ ਜਿਹੜਾ ਹੈ ਉਹ ਐਮਓਐਸ ਬਣਾਇਆ ਗਿਆ।
ਦੇਖੋ, ਇਗਨੋਰ ਤਾਂ ਨਹੀਂ ਕਿ ਆਪਾਂ ਕਹਿ ਸਕਦੇ ਕਿਸੇ ਨੇ ਕੀ ਇਗਨੋਰ ਕੀਤਾ। ਹਾਈ ਆਪਾਂ ਇਹ ਕਹਿ ਸਕਦੇ ਕਿ ਹਾਈ ਕਮਾਂਡ ਨੇ ਉਹਨਾਂ ਨੂੰ ਦੇਖ ਕੇ ਬੜਾ ਸੋਚ ਸਮਝ ਕੇ ਵਿਚਾਰ ਕਰਨ ਤੋਂ ਬਾਅਦ ਹੀ ਚੁਣਿਆ ਹੋਊਗਾ ਔਰ ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ।
ਇਗਨੋਰ ਨਹੀਂ ਕਹਿੰਦੇ
ਔਰ ਬਿੱਟੂ ਕਿਉਂਕਿ ਤਿੰਨ ਵਾਰ ਪਹਿਲਾਂ ਐਮਪੀ ਵੀ ਰਹਿ ਚੁੱਕਾ ਆ, ਰਾਜਨੀਤਿਕ ਪਰਿਵਾਰ ਦਾ ਇੱਕ ਜਿਹੜਾ ਬਹੁਤ ਸੀਨੀਅਰ ਪਰਿਵਾਰ ਜਿਹੜਾ ਮੁੱਖ ਮੰਤਰੀ ਰਹਿ ਚੁੱਕਾ ਹੈ ਉਸ ਦਾ ਪੋਤਾ ਆ ਉਹ, ਭਾਵ ਰਾਜਨੀਤਿਕ ਖੇਤਰ ਵਾਲਾ ਪਰਿਵਾਰ ਆ ਉਹ, ਸੂਝ-ਬੂਝ ਰੱਖਣ ਵਾਲਾ ਪਰਿਵਾਰ ਹੈ, ਤਿੰਨ ਵਾਰ ਸੰਸਦ ਰਹਿ ਚੁੱਕਾ ਆ ਔਰ ਉਹਨੂੰ ਜਿਹੜਾ ਆ ਮੰਤਰੀ ਬਣਾਉਣਾ ਇੱਕ ਮੈਂ ਸਮਝਦਾ ਕਿ ਠੀਕ ਸੋਚ ਹੋ ਸਕਦੀ ਹੈ। ਔਰ ਸਾਡੇ ਵੱਲੋਂ ਮਾਨਯੋਗ ਮੋਦੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਪੰਜਾਬ ਨੂੰ ਇੱਕ ਵੀ ਸੀਟ ਨਾ ਆਉਣ ਦੇ ਬਾਵਜੂਦ ਵੀ ਉਹਨਾਂ ਨੇ ਪੰਜਾਬ ਨੂੰ ਇਹ ਮਾਣ ਬਖਸ਼ਿਆ। ਇਹ ਸਾਡੇ ਲਈ ਬਹੁਤ ਵੱਡੀ ਇਹ ਸੁਭਾਗਿਆ ਦੀ ਵੀ ਗੱਲ ਆ ਤੇ ਮਾਣ ਦੀ ਵੀ ਗੱਲ ਆ।
ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ ਲਈ। ਇਹ ਸੀਗੇ ਵਿਜੇ ਸਾਂਪਲਾ, ਜਿਹੜੇ ਦੱਸ ਰਹੇ ਨੇ ਕਿ ਕਿਸ ਤਰੀਕੇ ਨਾਲ ਜੇ SC Scholarship ਦੀ ਗੱਲ ਕੀਤੀ ਜਾਏ, ਝੂਠ ਬੋਲਿਆ ਗਿਆ ਆਮ ਆਦਮੀ ਪਾਰਟੀ ਵੱਲੋਂ, ਜਿਹਦਾ ਜਵਾਬ ਜਿਹੜੇ ਉਹ ਪ੍ਰੈਸ ਕਾਨਫਰੰਸ ਦਿੰਦੇ ਨਜ਼ਰ ਆਏ, ਪਰ ਨਾਲ ਦੇ ਨਾਲ ਹੋਰ ਕਈ ਸਾਰੇ ਮੁੱਦਿਆਂ ਤੇ ਆਪਣੀ ਗੱਲ ਰੱਖਦੇ ਨਜ਼ਰ ਆਏ ਨੇ। ਕੈਮਰਾ ਪਰਸਨ ਉਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, chandigarh।